ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਆ ਗਏ ਤੇ ਇੱਧਰ ਮੰਡ ਵਾਲੇ ਖੇਤਾਂ ਕੰਨੀ। ਜਿਹੜੀਆਂ ਵੱਟਾਂ ਜੀ ਵਿਚਾਲੇ, ਉਹਨਾਂ 'ਤੇ ਕੱਖ ਬਹੁਤ ਹੋ ਗਿਆ ਤਾ। ਇਹ ਫਿਰ ਚੰਗਾ ਜਿਹਾ ਨਹੀਂ ਲੱਗਦਾ ਕੱਖ। ਚਲੋ ਸਵੇਰੇ ਸਵੇਰੇ ਆਏ ਵੀ ਸੱਜ ਸੱਜਰੇ 2 ਘੰਟੇ ਲਾ ਆਈਏ। ਆਹ ਲੱਗ ਗਿਆ ਤਾ ਜੀ ਪੱਟਣ। ਆਹ ਤਾਂ ਕਰਤੀ ਵੱਟ ਸਾਫ਼, ਇੰਨੀ ਕੁ ਪੱਟਤਾ। ਥੋੜ੍ਹਾ ਜਿਹਾ ਰਹਿ ਗਿਆ ਪੱਟਣਾ ਇਹਨੂੰ। ਬਾਕੀ ਇਹਨੂੰ ਕੱਖ ਨੂੰ ਸਾਰਿਆਂ ਨੂੰ ਚੱਕ ਕੇ ਬਾਹਰ ਗੇਰੂੰਗੇ। ਚੂਹੇ ਚਾਹੇ ਤੇ ਵੀ ਫਾਇਦਾ ਰਹਿੰਦਾ ਜੀ, ਫਿਰ ਵੱਟ ਪਰ ਤੁਰਨ ਨੂੰ ਵੀ ਸੌਖਾ ਰਹਿੰਦਾ ਏ। ਆਹ ਦੇਖੋ, ਪਿੱਛੇ ਤਾਂ ਕਰਤੀ ਸਾਫ਼ ਹੈ ਨਾ। ਆ ਵੀ ਕੱਖ ਚੱਕ ਕੇ ਹੁਣ ਬਾਹਰ ਗੇਰ ਦੇਣਾ। ਉਹ ਥੋੜ੍ਹੀ ਜਿਹੀ ਰਹਿ ਗਈ ਵੱਢਣੇ ਨੂੰ। ਇਹ ਕਰਦੇ ਸਵੇਰੇ ਸਵੇਰੇ ਐਂ ਵੀ ਘੰਟਾ ਲਾ ਜੀਦਾ ਏ ਠੰਡੇ ਠੰਡੇ। ਕੱਲ੍ਹ ਨੂੰ ਫੇਰ ਆ ਕੇ ਘੰਟਾ ਲਾ ਜੂੰਗੇ। ਐਂ ਵੀ ਬਾਅਦ ਚ ਸੌਖਾ ਰਹਿੰਦਾ ਜੀ ਵੱਟਾਂ ਵੁੱਟਾਂ ਸਾਫ਼ ਹੋਣ। ਇਹ ਕੱਖ ਨੂੰ ਚੱਕਦੇ ਆ ਜੀ ਹੁਣ। ਚੱਕ ਕੇ ਵੱਟ ਉੱਪਰ ਵੀ ਨਹੀਂ ਰੱਖਣਾ ਚਾਹੀਦਾ, ਫਿਰ ਤੁਰਨਾ ਸੌਖਾ ਰਹਿੰਦਾ ਜੀ। ਨਹੀਂ ਤਾਂ ਫਿਰ ਕੀੜੀਆਂ ਕੂੜੀਆਂ ਬਹੁਤ ਵੜ ਜਾਂਦੀਆਂ ਇਹਦੇ ਵਿੱਚ। ਵੱਟ ਸਾਫ਼ ਹੋਵੇ ਫਿਰ ਤਾਂ ਉਹਨੂੰ ਠੀਕ ਰਹਿੰਦੀ ਜੀ। ਚਲੋ ਜੀ, ਇੰਨੀ ਕੁ ਰਹਿ ਗਈ, ਇਹ ਵੀ ਸਾਫ਼ ਕਰਕੇ ਤੁਹਾਨੂੰ ਫਿਰ ਦਿਖਾਉਂਦੇ ਜੀ। ਲਓ ਜੀ, ਆਹ ਲਾਤੀ ਢੇਰੀ ਕੱਖ ਦੀ ਬਾਹਰ ਕੱਢ ਕੇ। ਆਹ ਕਰਤੀ ਵੱਟ ਸਾਫ਼ ਹੈ ਨਾ ਹੁਣ। ਹੁਣ ਜਿਵੇਂ ਮਰਜ਼ੀ ਤੁਰੀ ਜਾਈਏ ਇਹਦੇ ਪਰ। ਪਾਣੀ ਪੂਣੀ ਤਾਂ ਖਾ ਗਏ ਖੇਤ, ਜਿਹੜਾ ਮੀਂਹ ਪਿਆ ਤਾ ਕੱਲ੍ਹ। ਲਓ ਜੀ, ਕੱਲ੍ਹ ਨੂੰ ਜਿਹੜੀ ਦੂਈ ਵੱਟ ਰਹਿ ਗਈ, ਉਹ ਸਾਫ਼ ਕਰੂੰਗੇ। ਘੰਟਾ ਇੱਕ ਲੱਗਿਆ ਏ, ਘੰਟਾ ਕੱਲ੍ਹ ਨੂੰ ਲਾ ਜਾਂਗੇ। ਚਲੋ ਚੱਲਦੇ ਜੀ ਘਰ ਨੂੰ ਹੁਣ। ਆਓ ਜੀ ਮੇਰੇ ਮਾਸੜ ਨੂੰ। ਉਹ ਹੁਣ
ਮੈਂ ਦੂਏ ਟਰੈਕਟਰ ਪਰ, ਦੋ ਟਰੈਕਟਰ ਆਏ ਵੇ ਅੱਜ, ਹੁਣ ਰੇਤਾ ਲੈਣ ਚੱਲੇ ਆ ਦਰਿਆ ਤੇ।
ਅੱਛਾ।
ਕ੍ਰੈਸ਼ਰ ਵਾਲਾ।
ਠੀਕ ਹੈ।
ਉਹ ਮਕਾਨ ਪਾਉਣਾ, ਇਹਦਾ ਮਕਾਨ ਠੇਕੇ ਪਰ ਦਵਾ ਦੇਣਾ ਹੁਣ।
ਅੱਛਾ।
ਸਮਝੇ ਨਾ? ਇਹਨੂੰ ਭੇਜ ਦੇਣਾ ਵੀ ਤੂੰ ਚੰਡੀਗੜ੍ਹ ਰਹਿ, 2-3 ਮਹੀਨੇ ਬਾਅਦ ਆ ਕੇ ਦੇਖ ਲਈਂ ਪੈਲੀ।
ਠੀਕ ਹੈ।
ਹਾਂ, ਇਹਨਾਂ ਦਾ ਸਾਰਾ ਟੱਬਰ ਉਲਝਾਇਆ ਪਤਾ ਨਹੀਂ।
ਬੈਗ ਲੈ ਲਾ।
ਕਿਸੇ ਨੂੰ ਕੁਛ ਕਹਿੰਦਾ। ਡਰਾਈਵਰ।
ਚੱਲ ਇਹ ਬੈਗ, ਬੈਗ ਲੈ ਲਾ, ਬੈਗ ਪਿੱਛੇ ਲੈ ਲਾ।
ਇਹ ਡਰਾਈਵਰ ਸਿਰੇ ਵਾਲਾ ਹੀ ਹੈ।
ਸਭ ਸਵਾਲ
ਬਸ ਬਸ ਬਸ।
ਕੁੱਤਾ ਵੀ ਆ ਮੂਰੇ।
ਹਾਂ, ਲਓ ਜੀ, ਮੇਰੇ ਵਿੱਕੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਜੇ ਡਰਾਈਵਰ ਦੀ ਲੋੜ ਹੋਵੇ ਕਿਸੇ ਨੂੰ, ਕਿਸੇ ਕੰਮ ਕਰਨ ਵਾਲੇ ਬੰਦੇ ਦੀ ਲੋੜ ਆ, ਇੱਥੇ ਹਾਜ਼ਰ ਆ।
ਹਾਂ,
ਕੋਈ ਨਾ ਕੋਈ ਬੰਦਾ ਉਰੇ ਹੁੰਦਾ ਹੀ ਹੁੰਦਾ।
ਠੀਕ ਹੈ, ਇਹ ਤਾਂ ਹੈ।
ਇਹ ਲੇਬਰ ਚੌਂਕ ਆ ਬਾਈ।
ਲੇਬਰ ਚੌਕ ਬਣ ਗਿਆ ਇੱਕ ਲੇਖੇ ਦਾ ਸਾਡਾ। ਉਹ ਜਸਵੀਰ ਨੂੰ ਕਿਸੇ ਵੀ ਕੰਮ ਦੀ ਲੋੜ ਹੁੰਦੀ, ਉਹ ਇੱਧਰ ਨੂੰ ਹੀ ਆਉਂਦਾ। ਉਹ ਜਦੇ ਆ ਕੇ ਦੇਖਦਾ, ਉਹਨੇ ਬੈਠਾ, ਉਹ ਟਰੈਕਟਰ ਲਾ ਦਿਓ ਮੇਰਾ ਉੱਥੇ, ਉਹ ਮੇਰੀ ਟਰਾਲੀ ਇੱਧਰ ਕਰ ਦਿਓ, ਮੇਰਾ ਉੱਧਰ ਕਰ ਦਿਓ, ਮੇਰਾ ਇੱਧਰ ਆਈ ਕੁਛ ਚੱਲੀ ਜਾਂਦਾ ਬਸ।
ਚਲ ਬਹਾਨੇ ਦਾ ਮਾਸਟਰ ਵੀ ਸਾਰੇ ਸਿੱਖ ਲੂਗਾ।
ਇਹ ਮਾਸੜ ਆਉਂਦਾ ਨਹੀਂ।
ਸਾਰਾ ਸਿੱਖਿਆ ਵਾ ਮਾਸੜ ਸਿੱਖਦਾ ਹੀ ਹੈ, ਜੇ ਤਾਂ ਨਿਆਣਾ ਮਾਸੜ ਦਾ ਗੁੱਟਾ ਸਿੱਖਦਾ।
ਆ ਗਿਆ, ਆ ਗਿਆ ਅੱਜ।
ਤੇ ਮਾਸੜ ਨੂੰ ਗਿਫਟ ਵਾਲਾ ਆਇਆ ਕਿਤੇ ਤੇ।
ਅੱਛਾ, ਪਾਰਸਲ ਆਇਆ ਕੋਈ।
ਹਾਂ,
ਕਿਆ ਕਹਿੰਦਾ ਇਹ
ਫਾਰਮਿੰਗ
ਮਾਸਟਰ, ਪਾਰਸਲ ਆ ਗਿਆ, ਪਾਰਸਲ।
ਹੈ?
ਆ ਦੂਆ ਦੇ ਦੋ, ਮੈਂ ਰੱਖ
ਆ ਪਾਰਸਲ ਆ ਗਿਆ ਬਾਈ, ਇਹ ਇਹਦਾ ਐਡਰੈਸ ਢੋਲ ਦੇ ਕਿਹਨੇ ਭੇਜਿਆ
350 65, 365 ਰੁਪਏ ਦਾ ਇੱਕ ਆ।
ਅੱਛਾ,
ਹੈ?
0% ਡਿਸਕਾਊਂਟ ਆ ਕਹਿੰਦਾ, 12% ਟੈਕਸ ਲਾਤਾ ਉਹਨਾਂ ਨੇ, 42%।
ਖੜ ਜਾ, ਕਿੰਨਾ ਟਾਈਮ ਹੋ ਗਿਆ? ਦੇਖ ਲੈਂਦੇ ਬੰਦੇ ਨੂੰ ਛੇੜ ਕੇ।
ਹੈ ਕਿਆ ਚੀਜ਼ ਇਹ? ਅੱਛਾ, ਚੱਪਲਾਂ।
399 ਰੁਪਏ ਚ ਪਿਆ ਵਾ ਇਹ ਇੱਕ
ਇਹ ਲੱਗਦੀ ਹੈ ਜੱਪਦਾ ਇਹ।
ਹੂੰ।
ਸਲੀਪਰ ਆ।
ਲੱਗਦੀਆਂ ਚੱਪਲਾਂ
ਬਸੀ ਦੇਖੋ ਕਿਆ ਨਿਕਲਦੀ ਹੈ।
ਕਿੰਨਾ ਕੁ ਟਾਈਮ ਕੱਢਦੀ ਆ? 399 ਓਨਲੀ ਅਮਾਉਂਟ।
ਟਰਾਲਾ ਉੱਥੇ ਖੜਾ ਜਾਂਦਾ ਹੁਣ, ਗਰੀਸ ਕਰਾਉਣਾ ਉਹਨੂੰ।
ਗਰੀਸ ਕਰਾਉਣ ਨੂੰ ਖੜਾਇਆ ਉਹ।
ਗਰੀਸ ਕਰਾਉਣ।
ਅੱਛਾ, ਜਾਉਂਗੇ ਅਜੇ ਰੇਤਾ ਰੂਤਾ ਲੈਣ ਫਿਰ।
ਹਾਂ, ਕਹਿੰਦਾ 8 ਤਰੀਕ ਨੂੰ ਇਹਦਾ ਆਰਡਰ ਹੋਇਆ, 8 ਤਰੀਕ ਨੂੰ, ਤੇ ਅੱਜ ਕਿੰਨੀ ਤਰੀਕ ਹੋ ਗਈ? ਕਹਿੰਦਾ ਬਾਈ ਇਹ ਤੀਵੀਆਂ ਦੀਆਂ ਕਿ ਜਨਾਨੀਆਂ ਦੀਆਂ ਹੈਂ?
ਹੁਣ ਤਾਂ ਹੈ ਮਾਸੜ।
ਇਹ ਬਿੰਦਰ ਕਹਿੰਦਾ ਜਨਾਨੀਆਂ ਦੀਆਂ, ਇਹ ਕਹਿੰਦੇ ਤੀਵੀਆਂ ਦੀਆਂ।
ਹਾਂ, ਇਹ ਤੀਵੀਂ, ਮੈਂ ਔਰਤਾਂ ਦੀਆਂ ਕਹਿੰਦਾ।
ਅੱਛਾ, ਮੈਂ ਤਾਂ
ਤੂੰ ਕਿਹਦੀਆਂ ਕਹੂੰਗਾ? ਤੂੰ ਕਹ ਵੂਮੈਨ ਹੈ।
ਬੂ ਮੈਨ
ਅਬੇ ਲਿਖਿਆ ਵਾ ਹੋਣਾ ਕੁਛ।
ਹੁਣ ਉਹ ਇਹਦਾ ਉੱਪਰ
ਉੱਪਰ ਕੁਝ ਨਹੀਂ, ਉੱਪਰ ਬੂ ਮੈਨ ਲਿਖਿਆ ਹੋਇਆ।
ਅੱਛਾ।
ਵੂਮੈਨ।
ਬੂ ਮੈਨ ਹੈ, ਡਬਲਯੂ ਦੇ ਪਤਾ ਲੱਗਦਾ ਵੀ ਇਹੀ ਚੱਲਦਾ ਬੂ ਮੈਨ ਨੂੰ, ਪਹਿਲਾਂ ਡਬਲਯੂ ਪਾਉਣਾ ਪੈਂਦਾ, ਕੱਲਾ ਹੀ ਡਬਲਯੂ ਪਾਇਆ ਬਾਈ।
ਹਾਂ,
ਇਹ ਦੋ ਨਹੀਂ
ਹਾਂ,
ਕਿਤੇ ਤੂੰ ਹੀ ਨਾ ਚੌ ਚੌ ਚ ਪਾਈ ਫਿਰ ਇਹ ਗਿਫਟ ਸਮਝ ਕੇ
ਆ ਆਉਣੀਆਂ ਨਹੀਂ,
ਇਹ ਆਉਣੀਆਂ ਹੀ ਹੈਗੀਆਂ
ਪਤਾ ਹੀ ਕਹਿੰਦਾ ਆਉਣੀ ਹੀ ਨਹੀਂ ਕੋਈ।
ਆਉਣੀਆਂ ਨਹੀਂ ਹੈਗੀਆਂ। ਉਹ ਪਾ ਵੀ ਨਾ ਲਈਦਾ, ਲਾਈਨ ਆਊਟ ਕਰ ਦੇਣੀ ਇਹਨਾਂ ਨੇ।
ਪਰ ਖੁੱਲਦੀਆਂ ਹੋਣੀਆਂ ਮੂਹਰੇ ਤੇ ਸ਼ਾਇਦ।
ਹੈ।
ਛੋਟੀਆਂ ਬੜੀਆਂ ਹੁੰਦੀਆਂ ਹੁਣ ਉੱਪਰ ਤੇ ਬੱਧਰ।
ਉਹ ਬਿੰਦਰ, ਉਹ ਬਿੰਦਰ, ਪਾ ਵੀ ਨਾ ਲਈਦਾ, ਲਾਈਨ ਆਊਟ ਕਰ ਦੇਣੀ ਇਹਨਾਂ ਦੀ।
ਹਾਂ,
ਲੈ ਤਾਂ ਆਉਣੀ ਆਉਣੀ ਆ ਫਿਰ।
ਇਹਦੀ ਉਹ ਲੈ ਲਾ ਟੋਟਲੀ।
ਪੁਆਇੰਟ ਖਾਲਸਾ ਸੈਣੀ ਇੱਕ ਅੰਗਰੇਜ਼ੀ ਚ ਉਹਦੀ ਬਾਹਰ ਥੋੜ੍ਹਾ ਜ਼ਿਆਦਾ ਹੈ, ਜਿਹੜਾ ਅੱਖਰ ਆ ਜਾਂਦਾ ਉਹ ਪੜ੍ਹ ਲੈਂਦੇ, ਗਾਂ ਛਾਲ ਮਾਰ ਦਿੰਦੇ
ਹਾਂ, ਗਾ ਛਾਲ ਫਿਰ ਮਾਰਨੀ ਪੈਣੀ ਛਾਲ।
ਜਿਹੜਾ ਚਾਰ ਅੱਖਰਾਂ ਦੇ ਵੱਧ ਹੋ ਗਿਆ ਉਹਨੂੰ ਪੜਨਾ ਨਹੀਂ।
ਹੈ।
ਤਿੰਨ ਵਾਲਾ ਸਾਡੇ ਕਾਬੂ ਆ ਜਾਂਦਾ।
ਬਸ
ਕੁਛ ਨਿਗਾਹ ਇਹੀ ਜੀ ਹੈ, ਉਹ ਆਪੇ ਛਾਲ ਮਰਾ ਦਿੰਦੀ ਗਾਂ।
ਮੂੰਹ ਹੀ ਬਾਈ ਹੁੰਦਾ।
ਆਈਆਂ ਵੀ ਐਮਾਜ਼ੋਨ ਤੇ ਹੈ।
ਹਾਂ,
ਓਹੋ, ਆਹ ਤਾਂ ਐਮਾਜ਼ੋਨ ਤੋਂ ਅਸੀਂ ਵੀ ਜਾਣਦੇ ਪੜ੍ਹਨ ਜੇ ਤੈਂ ਪੜ੍ਹਦੇ।
ਹਾਂ, ਉਹ ਬੜੇ ਬੜੇ ਅੱਖਰਾਂ ਕਰਕੇ,
ਵਿੱਚ ਦਾ ਪੜ ਕੇ ਦਿਖਾ
ਕਹਾ ਪੜ।
ਉਹ ਬੜੇ ਅੱਖਰਾਂ ਕਰਕੇ ਦੇਖ ਗਿਆ ਉਹ।
ਹਾਂ ਹਾਂ, ਇਹ ਅਸੀਂ ਵੀ ਜਾਣਦੇ ਵੀ ਐਮਾਜ਼ੋਨ ਨਾਲ ਲਿਖੀ ਵੀ।
ਹਾਂ, ਗਾਹ ਨਹੀਂ ਨਾ ਆਉਂਦਾ, ਗਾਹਾਂ ਕਿਆ ਲਿਖਿਆ ਮਸਲਾ।
ਗਾਹਾਂ ਨਹੀਂ ਆਉਂਦਾ ਹੈਗਾ, ਗਾਹਾਂ ਆਪਣਾ ਐਡਰੈਸ ਪੜ੍ਹ ਲੈਂਦੇ ਸੀ ਇੱਕ ਬਸ, ਹੋਰ ਕੁਝ ਨਹੀਂ ਪੜ੍ਹ ਹੁੰਦਾ, ਨਾਂ ਆਪਣਾ
ਬਸ
ਲੈ ਮੈਂ ਪੜਦਾ।
ਪੜ੍ਹਦੇ।
ਗੁਰਤੇਜ ਸਿੰਘ ਰਾਜਾ ਲਿਖਿਆ ਹੋਇਆ, ਪੜੋਗੇ ਇੱਕ ਬਸ।
ਚਲੋ, ਉਹਨੂੰ ਵੀ ਸੌਖਾ ਹੋ ਗਿਆ।
ਉਹ ਕਹਿੰਦਾ ਲਿਆ ਮੈਂ ਪੜ੍ਹਾਂ, ਮੈਨੂੰ ਪਤਾ ਨਹੀਂ ਤੇਰੀ, ਮੈਂ 10 ਦਿਨ ਹੋ ਗਏ ਖੇੜੀ ਸਕੂਲ ਜਾਂਦੇ, ਕਿਹੜੀ ਸੋਹਣਾ ਆ ਗਿਆ ਪੁੱਤ ਤੂੰ।
ਉਹ ਮਾਸੜਾ ਉਹਨਾਂ ਨੇ ਗਲਤ ਕਰ
ਤੇ ਕਿਸੇ ਮਾਸਟਰ ਨੇ ਸਿੱਧੀ ਇੱਥੇ 10ਵੀਂ ਵਾਲਿਆਂ ਨੇ ਕਿਸੇ ਸਿੱਧੀ ਗੱਲ ਕਰੀ, ਉਹਨੂੰ ਪਤਾ ਵੀ ਕੰਮ ਤਾਂ ਕਿੰਨਾ ਪੜ੍ਹਿਆ ਨਾ ਇਹਨੇ ਕੰਮ ਜ਼ਿਆਦਾ ਕਰਿਆ, ਹਾਂ ਪੁੱਠੇ ਕੰਮ ਕਰੇ ਆ, ਕੰਮ ਕਿਸੇ ਨੇ ਕਰਿਆ।
ਹੂੰ ਹੂੰ।
ਮੈਨੂੰ 10 ਦਿਨ ਲਈ ਜਾਂਦਾ ਤਾਂ ਸਰਟੀਫਿਕੇਟ ਬਣਾ ਕੇ ਦਿੱਤੇ ਮਸੋਂ। ਹਾਂ, ਮੈਂ ਆਪਣਾ ਐਡਰੈਸ ਦਿੱਤਾ ਸੀ, ਮੈਂ 87 ਚ ਪੜ੍ਹ ਕੇ ਗਿਆ ਬੋਰੋ, ਸਾਡਾ ਰਿਕਾਰਡ ਤਾਂ ਦੇਖ ਲਓ, ਜੇ ਇਹਨਾਂ ਦਾ ਗਲਤ ਹੈ ਤਾਂ ਮਸੋਂ ਕੱਢਿਆ, ਪੁੱਛ ਲੈ।
ਹਾਂ ਹਾਂ। ਉਹ ਪੜ੍ਹੇ ਨਹੀਂ ਆ, ਜਦ ਪੜ੍ਹਾਈ ਦੀ ਉਮਰ ਆ, ਜਦ ਫਿਰ ਥੋੜਾ ਜਿਹਾ ਸ਼ੈਤਾਨੀ ਦਿਮਾਗ ਆਈ ਜਾਂਦੇ ਸਾਲੇ ਦੇ।
ਜਦ ਯਾਰ ਹੈ ਹੀ ਨਹੀਂ ਮਾਸੜ।
ਜਦ ਮੈਂ ਦੱਸਿਆ ਕਰਾਂ ਮੈਂ 87 ਮੈਂ ਪੜ੍ਹ ਕੇ ਗਿਆ, ਉਹ ਕਹਿੰਦੇ ਜਦ ਅਸੀਂ ਵੀ ਤਾਂ ਜਦ ਪੜ੍ਹਦੇ, ਅਸੀਂ ਵੀ ਪੜ੍ਹਦੇ ਤੇ ਕਹਿੰਦੇ ਮਾਂ ਜੀ ਆਇਆ ਕਹਿੰਦੇ ਤੂੰ ਮਾਸਟਰ ਕਾਹਤੇ ਲੱਗਿਆ ਗਾ ਜਦ।
ਫੇਰ ਆ ਉਹ ਟੀਚਰ ਲੱਗ ਗਏ, ਤੂੰ ਕਾਹਦੇ ਲੱਗਿਆ ਫਿਰ?
ਉਹ ਯਾਰ ਫਿਰ ਆਪਣਾ ਆਪਣਾ ਮਹਿਕਮਾ ਚੁਣਨਾ ਪੈਂਦਾ।
ਫੇਰ ਅਸੀਂ ਵੀ ਤਾਂ ਆਪਣਾ ਹੀ ਮਹਿਕਮਾ ਚੁਣਿਆ।
ਤੂੰ ਕਿਹੜੇ ਸਾਲ 'ਚ ਹਟਿਆ ਮਾਸੜ ਉੱਥੇ ਦੇ ਖੇੜੀ ਤੇ?
ਤੁਸੀਂ ਹੋਰ ਹੈ 87 ਚ
ਕਿਹੜੇ ਸਾਲ 'ਚ ਹਟਿਆ? 87 ਚ।
ਹਟਿਆ ਨਹੀਂ, ਕੱਢੇ ਆ।
10 ਕਰੀਆਂ 12 ਉੱਥੇ?
ਉੱਥੇ ਤਾਂ ਇੱਕੇ ਕਰੀ ਅਸੀਂ ਨੌਵੀਂ ਕੱਲੀ।
ਅੱਛਾ।
ਫਿਰ ਹਾਂ, ਫਿਰ ਤੈਨੂੰ ਮੈਂ ਸਟੋਰੀ ਦੱਸ ਦੇਣੀ ਸੀ,
ਉਹ ਫਿਰ ਤੈਨੂੰ ਮੈਂ ਉਹੀ ਕਹਿੰਦਾ, ਹਟਿਆ ਥੋੜੀ ਆ, ਕੱਢੇ ਆ।
ਹਾਂ।
ਉਹ ਫਿਰ ਇਤਿਹਾਸ ਲੰਬਾ ਚੱਲੀ ਜਾਂਦਾ ਥੋੜਾ ਜਿਹਾ, ਫਿਰ ਐਡੀ ਤੇ ਵੀਡੀਓ ਨਹੀਂ ਬਣਨੀ ਹੈਗੀ, ਮੈਂ ਜੇ ਦੱਸਾਂ ਹੈ।
ਨਾ ਬਣਾ ਦੇਣੀ, ਕੋਈ ਗੱਲ ਨਹੀਂ, ਬਣਾ ਲੈਣੀ।
ਲੈ ਫਿਰ ਸੁਣ, ਧਿਆਨ ਨਾਲ ਸੁਣੀ ਹੁਣ।
ਹਾਂ। ਠੀਕ ਹੈ।
ਸਾਨੂੰ ਬਾਈ ਅੱਜ ਕਣਾ ਹੁਣ ਆਪਾਂ ਕਿਹਾ ਵੀ ਅਸੀਂ ਅੰਗਰੇਜ਼ੀ ਵਿੱਚ ਮਾਹਰ ਨਹੀਂ ਦੇਣਾ ਹੈਗੇ, ਹਿੰਦੀ 'ਚ ਅਸੀਂ ਸਾਰੇ ਦੇ ਪਿੱਛੇ ਤੇ,
ਹੂੰ। ਠੀਕ ਹੈ।
ਹਾਂ
ਉਹ ਸਾਨੂੰ ਪਤਾ ਹੀ ਤਾਂ ਹੈਗਾ, ਜਿਹੜੇ ਅੱਧੇ ਅੱਧੇ ਅੱਖਰ ਜੇ ਪਾਉਂਦੇ ਤੇ ਉਹਨਾਂ ਦਾ ਉਲਝ ਜਾਂਦੇ ਤੇ ਕੰਮ।
ਹਾਂ ਹਾਂ।
ਹਾਂ
ਜਿਹੜੀ ਹਿੰਦੀ ਵਾਲੀ ਮੈਡਮ ਦੀ ਉਹ ਟਾਈਮ ਪੜ੍ਹਾਉਂਦੀ, ਉਹ ਇੱਕ ਇੱਕ ਪੈਰਾ ਨਾ ਸੁਣਦੀ ਦੀ ਖੜਾ ਕੇ।
ਹਾਂ
ਹੁਣ ਸੁਣਾਉਂਗੇ ਤਾਂ ਅਸੀਂ ਤਾਂ ਜੇ ਸਾਡੇ ਕੋਲ ਕਿਤਾਬ ਹੋਊਗੀ।
ਹਾਂ।
ਹਾਂ
ਕਿਤਾਬਾਂ ਦੇ ਲੱਤੀਆਂ ਮੈਂ ਤੇ ਉਹ ਜੇ ਸੁਣਾਉਣਾ ਹੁੰਦਾ ਫਿਰ ਲੈ ਕੇ ਜਾਂਦੇ ਕੋਲ, ਉਹ ਅਸੀਂ ਘਰਾਂ ਰੱਖ ਕੇ ਜਾਂਦੇ ਤੇ।
ਹਾਂ।
8 ਜਣੇ ਅਸੀਂ ਆਪਣੇ ਉਰੇ ਦੇ ਲੱਗੇ ਵੇ ਆ ਸਕੂਲ ਦੇ ਮਾਲਾਂ ਦੇ।
ਮਾਲਾ ਦੀ।
ਠੀਕ ਹੈ।
ਬੱਬੀ ਲੈ ਕੇ ਜਾਂਦਾ ਤਾ ਕਿਤਾਬ, ਉਹਨੂੰ ਪੰਜਾਬੀ 'ਚ ਸਮਝਾਇਆ ਵੀ ਤੈਂ ਵੀ ਨਹੀਂ ਲੈ ਕੇ ਆਉਣੀ ਹੈਗੀ, ਵੀ ਅੱਠੇ ਹੀ ਲੈ ਕੇ ਆਉਣੀ ਹੈਗੀ ਹੈ ਕਿਸੇ ਨੇ ਵੀ।
ਅੱਛਾ।
ਉਹ ਮੈਡਮ ਕਹਿੰਦੀ ਵੀ ਕੱਲ੍ਹ ਨੂੰ ਸਾਰਿਆਂ ਕੋਲ ਹੋਣੇ ਚਾਹੀਦੀਆਂ, ਅਸੀਂ ਕਿਹਾ ਵੀ ਲੈ ਕੇ ਆਉਂਗੇ ਜੀ।
ਠੀਕ ਹੈ।
ਜਦ ਕਹਿੰਦੀ ਵੀ ਸੁਣਾਓ ਪੈਰਾ, ਅਸੀਂ ਕਿਹਾ ਵੀ ਕਿਤਾਬ ਤਾਂ ਭੁੱਲਿਆ ਜੀ।
ਹੂੰ
ਉਹ ਕਹਿੰਦੀ ਵੀ ਇੱਕ ਭੁੱਲ ਸਕਦਾ, ਅੱਠੇ ਭੁੱਲਿਆ ਏ।
ਹਾਂ
ਕਹਿੰਦੀ ਬਾਹਰ ਖੜ੍ਹ ਜਾਓ ਕਲਾਸ ਦੇ ਨਿਕਲ ਕੇ ਦਰਵਾਜ਼ੇ ਕੋਲ। ਉਹਨਾਂ ਬਾਹਰ ਖੜਾ ਤੇ ਉਹ ਨਿਆਣਿਆਂ ਨੂੰ ਬਾਕੀ ਪੜ੍ਹਾਉਣ ਲੱਗ ਗਈ।
ਹੂੰ
ਅਸੀਂ ਕਿਹਾ ਵੀ ਇੱਥੇ ਵੀ ਤਾਂ ਖੜਨਾ ਹੈ, ਕੀ ਨਾ ਗਰਾਊਂਡ ਵਿੱਚ ਜਾ ਕੇ ਬਹਿ ਜਾਂਦੇ ਆ।
ਹਾਂ
ਅਸੀਂ ਗਰਾਊਂਡ ਦੀ ਕੰਧ ਉੱਲੇ ਜਾ ਕੇ ਬੈਠ ਗਏ।
ਹਾਂ।
ਚੱਲ ਉਹ ਮੈਡਮ ਦੇ ਦਿਮਾਗ 'ਚ ਆਇਆ ਹੋਣਾ ਕੁਛ ਤਾਂ ਅੰਦਰ ਬਿਠਾਲਣੇ ਹੋਣੇ ਆ, ਆਪੇ ਸਾਡੀ ਸੇਵਾ ਕਰਨੀ ਹੋਣੀ ਵੀ ਲਿਆਓ ਹੁਣ ਇਹਨੂੰ ਬੁਲਾਈਆਂ ਕਰੀਏ।
ਅਗਲੇ ਨੇ ਵੀ ਡੰਡੇ ਡੁੰਡੇ ਲਾਈਏ ਦੋ ਦੋ ਜਾਂ ਦੇਖ।
ਹਾਂ, ਜਦ ਉੱਥੇ ਦੇਖਿਆ ਸੀ ਆਈ ਨਹੀਂ, ਨਿਆਣੇ ਆਲੇ ਦੁਆਲੇ ਭੇਜੇ, ਉੱਧਰ ਨਦੀ ਵੀ ਆਈ ਵੀ ਤੀ, ਨਦੀ 'ਚ ਦਾ ਰਾਏ ਘਰ 'ਚ ਬਣਾਇਆ ਕਰਦੇ ਤੇ ਬੈਠ ਕੇ ਅਸੀਂ ਆਉਂਦੇ ਹੋਏ ਉੱਥੇ ਦੇਖ ਕੇ ਆਏ, ਨਹਿਰ ਕਿ ਨਹੀਂ ਦੇਖ ਕੇ ਆਏ, ਕਿਤੇ ਨਹੀਂ ਦਿਖੇ।
ਹਾਂ
ਗਰਾਊਂਡ ਦੀ ਕੰਧ ਕਿੰਨੀ ਕੋਈ ਵੀ ਨਾ ਜਾਵੇ।
ਹਾਂ
ਚੱਲ ਉੱਥੇ ਫਿਰ ਪਤਾ ਨਹੀਂ ਕਿਹੜੀ ਕਲਾਸ ਦੀਆਂ ਕੁੜੀਆਂ ਗਈਆਂ ਹੋਣੀਆਂ ਪਾਣੀ ਪੀਣ, ਉਹਨਾਂ ਨੇ ਦੇਖ ਲਿਆ ਸਾਨੂੰ, ਸਾਨੂੰ ਨਹੀਂ ਪਤਾ ਲੱਗਿਆ ਵੀ ਦੇਖ ਨਾ ਸਾਨੂੰ ਕੋਈ ਕਦੇ ਪਤਾ ਵੀ ਸਾਨੂੰ ਟੋਲਦੇ ਫਿਰਦੇ, ਅਸੀਂ ਤਾਂ ਕਹਿੰਦੇ ਵੀ ਘੰਟੀ ਵੱਜੇ ਤੇ ਜਾਉਂਗੇ।
ਹੂੰ ਹੂੰ।
ਹਾਂ
ਚੱਲ ਭਾਈ ਆ ਗਿਆ ਉੱਥੇ ਜਿਹੜਾ ਘੰਟੀ ਵਜਾਉਣ ਵਾਲਾ ਦਾ ਰੱਖਿਆ ਹੋਇਆ ਪੀਅਨ, ਕਹਿੰਦਾ ਵੀ ਤੁਹਾਨੂੰ ਬੁਲਾਇਆ ਉੱਥੇ ਆ ਜਾਓ।
ਹਾਂ ਹਾਂ
ਹੁਣ ਤਾਂ ਬਹੁਤ ਟੋਲਦੇ ਆ, ਵੀ ਹੈੱਡ ਮਾਸਟਰ ਨੇ ਬੁਲਾਇਆ।
ਹਾਂ ਹਾਂ
ਆ ਗਏ ਜੀ, ਹਾਂਜੀ ਦੱਸੋ ਜੀ। ਕਹਿੰਦਾ ਵੀ ਦੱਸਣਾ ਨਹੀਂ ਇੱਥੇ, ਇਹਨੂੰ ਮੈਂ ਕਮਰਾ ਦਿਖਾਇਆ, ਮੈਂ ਜਿਹੜੇ ਅੱਜ ਬੈਠੇ ਆ ਨਾ ਇੱਥੇ ਪ੍ਰਿੰਸੀਪਲ ਬੈਠਦਾ ਤਾਂ ਸਾਡਾ, ਇਹ ਦੇਲੀ ਮੂਹਰੇ ਅਸੀਂ ਕੰਨ ਫੜੇ ਹੋਏ ਤੇ।
ਹਾਂ। ਅੱਛਾ, ਕੰਨ ਫੜਾ ਮੁਰਗੇ ਬਣਾਤੇ ਆ।
ਪੁੱਛ ਲੈ ਮੈਂ ਦੱਸੇ ਇਹਨੂੰ, ਮੁਰਗੇ ਬਣਾਤੇ। ਕਹਿੰਦਾ ਵੀ ਪੰਜੇ ਲੋ ਜੋੜ, ਅੱਡੀਆਂ ਲੋ ਉੱਪਰ ਚੱਕ।
ਹੂੰ।
ਚੌਥੀ ਘੰਟੀ ਲੱਗੀ ਹੈ, ਜਦ ਅੱਧੀ ਛੁੱਟੀ ਹੋਣੀ ਹੈ ਜਾਂ ਛੱਡਣੀ ਹੈ, ਪੰਜਵੀਂ ਘੰਟੀ ਵਿੱਚ ਅੱਧੀ ਛੁੱਟੀ ਹੁੰਦੀ ਸੀ। 2 ਘੰਟੀਆਂ 1 ਘੰਟਾ ਕੰਨ ਫੜਾਉਣੇ ਤੇ ਉਹਨੇ।
ਹਾਂ।
ਹੁਣ ਚੱਲ ਕੋਚਾ ਹਾਲ ਸੀ, ਇੰਨੇ ਕੁ ਤਾਂ ਟਰਾਈ ਹੈਗੀ ਸੀ ਕੰਨ ਫੜਨੇ ਦੀ।
ਹਾਂ।
ਬੱਬੀ ਥੋੜਾ ਜਿਹਾ ਅਣਜਾਣ ਦਾ, ਉਹ ਥੱਲੇ ਕਰਿਆ ਕਰੇ ਅੱਡੀਆਂ ਪਰ ਦੇ ਡੰਡਾ, ਡੰਡੇ ਵਾਲਾ ਵੀ ਉੱਥੇ ਹੀ ਪੱਕਾ ਖੜਾ।
ਹਾਂ। ਹਾਂ।
ਬਈ ਸਾਨੂੰ ਪਤਾ ਜਿੱਕਣਾ ਅਸੀਂ 2 ਘੰਟੇ ਕੱਟੀਆਂ।
ਹਾਂ।
ਬਸ ਫਿਰ ਅਸੀਂ ਕਲਾਸ ਨੂੰ ਨਹੀਂ ਗਏ ਹੈਗੇ।
ਹਾਂ।
ਨਾਮਾ ਸਾਡਾ ਮਨੀਟਰ ਦਾ ਕਹਿੰਦਾ ਵੀ ਹੁਣ ਪ੍ਰਿੰਸੀਪਲ ਦੇ ਕਮਰੇ ਨੂੰ ਚੱਲੋ।
ਹਾਂ।
ਅਸੀਂ ਕਿਹਾ, ਕਹਿੰਦਾ ਵੀ 9 ਲਓ ਕਟਾ ਉਰੇ ਤੇ, ਆਲਰੇਡੀ ਪੜ੍ਹਦਾ ਹੁਣ।
ਹਾਂ।
ਇਹ ਜੀ ਤਾਂ ਬੇਇੱਜ਼ਤੀ ਤੈਨੂੰ ਮੈਂ ਦੱਸਦਾ ਹੀ, ਬੇਇੱਜ਼ਤੀ ਕਾਹਦੇ ਮੰਨੀ ਐ।
ਬੇਇੱਜ਼ਤੀ ਹੋ ਗਈ।
ਅਸੀਂ 9ਵੀਂ 'ਚ ਗਏ ਆ ਉੱਥੇ, ਉੱਥੇ ਵਾਲੇ 9ਵੀਂ ਵਾਲੇ 10ਵੀਂ 'ਚ ਹੋਏ ਵੇ ਤੇ ਜਿਹੜੇ 10ਵੀਂ 'ਚ ਤੇ ਨਾ ਬੜੇ ਲੰਬੇ ਲੰਬੇ ਮੁੰਡੇ ਉਸ ਟਾਈਮ ਪੜ੍ਹਦੇ, ਆਪਣੇ ਵੀ ਉਰੇ ਪੜ੍ਹਦੇ ਤੇ ਜ਼ਿਆਦਾ।
ਹਾਂ। ਹਾਂ। ਹਾਂ।
ਨਾਮਾ ਪਹਿਲਾਂ ਤੇ ਹੀ ਲੜਾਈ 'ਚ ਤੇਜ਼ ਤਾਂ ਕਬੱਡੀ 'ਚ ਖੇਡਦਾ ਰਿਹਾ, ਇੱਕ ਦੋ ਜਗ੍ਹਾ ਪੰਗੇ ਪਏ ਆ।
ਹਾਂ।
ਉੱਥੇ ਜਾ ਕੇ ਮਨੀਟਰ ਦੀ ਸੇਵਾ ਕਰੀ ਪਹਿਲਾਂ ਤਾਂ ਇਹਨੇ।
ਹਾਂ।
ਮਨੀਟਰ ਨਾਲ ਅਸੀਂ ਗੱਲਾਂ ਮਾਰਦੇ ਪਿੱਛੇ ਬੈਠੇ, ਉਹ ਹਾਜ਼ਰੀ ਲਾਉਂਦਾ ਤਾਂ ਇਹ ਹਾਜ਼ਰੀ ਭੁੱਲ ਗਿਆ, ਨਹੀਂ ਨਾਂ ਆਉਂਦਾ ਆ, ਗੱਲਾਂ 'ਚ ਰਹਿ ਗਏ।
ਹਾਂ।
ਇਹਦਾ ਰੰਗ ਥੋੜਾ ਜਿਹਾ ਤੈਨੂੰ ਪਤਾ ਵੀ ਕਾਲੇ ਰੁੱਗ ਪਰਦਾ।
ਹਾਂ। ਹਾਂ।
ਇਹਨੂੰ ਕਹਿੰਦਾ ਇਹ ਕਾਲੀ ਚਿੜੀ, ਕਹਿੰਦਾ ਆਪਣੀ ਨਾਂ ਬੋਲ।
ਹਾਂ।
ਬੋਲ ਤਾਂ ਬਹੁਤ ਪਿਆਰ ਕਰਦਾ, ਕਹਿੰਦਾ ਬਾਈ ਜੀ ਹਾਜ਼ਰ ਹੈ।
ਹਾਂ।
ਚਲੋ ਹਾਜ਼ਰੀ ਲਾ ਕੇ ਮਾਸਟਰ ਪਰ ਲਵਾਇਆ ਆ, ਜਦ ਮੁੜ ਕੇ ਆ ਗਿਆ ਨਾ ਉਹ, ਇਹ ਫਿਲਮਾਂ ਦੇਖਦਾ ਹੁੰਦਾ ਪਹਿਲਾਂ ਤੇ ਹੀ, ਧਰਮਿੰਦਰ ਵਾਲੀਆਂ, ਡਿਸ਼ੂ ਵਾਲੀਆਂ।
ਹਾਂ।
ਡੈਕ ਸਾਹਿਬ ਪਰ ਬੈਠੇ ਹੀ ਨਾ ਛਾਲਾਂ ਮਾਰੀਆਂ ਚਾਰ, ਜਾ ਕੇ ਮੂਹਰੇ ਮਾਰੀ ਛਾਲ ਉਹਦੇ ਮਨੀਟਰ ਦੇ।
ਮਨੀਟਰ ਦੇ।
ਕਹਿੰਦਾ ਖੜਾ ਓਏ, ਕਹਿੰਦਾ ਕਾਲੀ ਚਿੜੀ ਕਿਹਨੂੰ ਕਹਿੰਦਾ?
ਹਾਂ।
ਕਹਿੰਦਾ ਤੈਨੂੰ। ਜਦੇ ਇੱਥੇ ਤੱਕ ਸੁਣ ਗਿਆ ਉਹਦੇ ਸਿੱਧਾ ਦੇ ਡੈਸਕ ਦੇ ਉੱਪਰ ਤੇ ਇੱਥੇ ਵੱਜਦਾ। ਉਹ ਉੱਥੇ ਤੇ ਰੋਣ ਲੱਗਿਆ, ਰੋਂਦਾ ਕਹਿੰਦਾ ਮੈਂ ਦੱਸ ਕੇ ਆਉਂਦਾ ਮਾਸਟਰ ਨੂੰ। ਪਿੱਛੇ ਹਾਲ ਤਾਂ ਹਾਲ ਵਿੱਚ ਜਾ ਕੇ ਇਹਨੂੰ ਗਾਲ ਕੱਢਤੀ ਉਹਨੇ।
ਹਾਂ।
ਉੱਥੇ ਤੇ ਛਾਲਾਂ ਚਾਰ ਕਰੀਆਂ, ਹਾਲ 'ਚ ਫੇਟ ਆਇਆ ਜਾ ਕੇ। ਜਿਹੜੇ ਮਾਸਟਰ ਨੂੰ ਦੱਸਿਆ ਉਹਦੇ ਕੋਲ ਅਸੀਂ ਕਬੱਡੀ ਖੇਡਦਾ ਰਿਹਾ ਇਹ। ਚੱਲ ਉੱਥੇ ਗੱਲਬਾਤ ਸਰ ਗਈ।
ਹਾਂ।
ਜਾਣੀ ਮੈਂ ਤੁਹਾਨੂੰ ਦੱਸਦਾ ਵੀ 10ਵੀਂ ਵਾਲੇ ਵੀ ਡਰਦੇ ਤੇ ਉਹ ਟਾਈਮ ਅੱਠਾਂ ਦੇ ਵੀ, ਕਹਿੰਦੇ ਵੀ ਜਦ ਇੱਕ ਬੰਦਾ ਇਹਨਾਂ ਦੇ ਇਹੋ ਜਿਹੇ, ਸਾਰੇ ਇਹੋ ਜਿਹੇ ਹੋਣਗੇ।
ਹਾਂ। ਹਾਂ।
ਜਾਂ ਤਾਂ ਕੰਨ ਫੜਾ ਕੇ ਬੇਇੱਜ਼ਤੀ ਹੋਈ 2 ਘੰਟੇ, ਫਿਰ ਬੰਦਾ ਥੋੜਾ ਜਿਹਾ ਮੰਨ ਗਿਆ ਸੀ ਵੀ ਹੁਣ ਚੱਲੀਏ।
ਹਰਖ ਮੰਨ ਕੇ ਵੀ ਹੁਣ ਚੱਲੀਏ।
ਪ੍ਰਿੰਸੀਪਲ ਕਹਿੰਦਾ ਵੀ 9 ਕੱਟ ਦੂੰਗਾ, ਵੀ ਘਰਦਿਆਂ ਨੂੰ ਲੈ ਕੇ ਆਇਓ ਆਪਣੇ।
ਹਾਂ।
ਪੈ ਗਿਆ ਪੰਗਾ। ਅਸੀਂ ਕਿਹਾ ਵੀ ਘਰ ਦੇ ਇੱਕ ਨੂੰ ਲਿਆਈਆਂ ਕਿ ਸਾਰੇ ਲੈ ਕੇ ਆਈਆਂ ਆਪਣੇ ਆਪਣੇ ਨੂੰ?
ਹਾਂ।
ਕਹਿੰਦਾ ਜੇ ਇੱਕ ਜਣਾ ਕੇ ਕਟਾ ਲੈ ਜਾਓ।
ਹਾਂ।
ਮਹਾਂ ਚੱਲ ਠੀਕ ਹੈ, ਹੁਣ ਕਿਸੇ ਦਾ ਕੋਈ ਟੱਕਰੇ ਨਾ ਉਰੇ।
ਹਾਂ।
ਮੈਂ ਫਿਰ ਭਗਤ ਸਿੰਘ ਚਾਚੇ ਨੂੰ ਕਿਹਾ, ਮਹਾਂ ਚੱਲ।
ਹਾਂ।
ਚਾਚਾ ਕਹਿੰਦਾ ਚੱਲ ਮੈਂ ਚੱਲਦਾ। ਚਾਚਾ ਗਿਆ ਉੱਥੇ, ਉਹ ਕਹਿੰਦਾ ਵੀ 6 ਮੁੰਡਿਆਂ ਦਾ ਕੱਟ ਦੇਣਾ, ਇੱਕ ਤੁਹਾਡੇ ਮੁੰਡੇ ਦਾ, ਇੱਕ ਛੱਜੇ ਦੇ ਮੁੰਡੇ ਦਾ, ਬੱਬੀ ਦਾ, ਦੋਹਾਂ ਦਾ ਨਹੀਂ ਕੱਟਣਾ।
ਹਾਂ।
ਉਹ ਪ੍ਰਿੰਸੀਪਲ ਨਾਲ ਡੈਡੀ ਨਾਲ ਪੜ੍ਹਦਾ ਤਾ ਵੀ ਇਹ ਮੇਰੇ ਦੋਸਤ ਆ, ਉਹਨਾਂ ਦਾ ਗੱਲ ਇਹਨਾਂ ਨੇ ਮੈਂ ਕੱਟਣਾ।
ਹਾਂ। ਹਾਂ।
ਚਾਚੇ ਨੂੰ ਉਹਨੂੰ ਆਈ ਗਈ ਨੀ ਦਿੱਤੀ ਹੈਗੀ।
ਹਾਂ।
ਉਹ ਕਹਿੰਦਾ ਯਾਰ ਉਹ ਨਹੀਂ ਮੰਨਦੇ ਹੈਗੇ। ਮੈਂ ਤੂੰ ਜਾ ਘਰ ਨੂੰ। ਉਹ ਭੇਜਤਾ। ਦੂਏ ਦਿਨ ਫਿਰ ਮੈਂ ਅੰਕਲ ਨੂੰ ਲੈ ਗਿਆ, ਜਾਨ ਮਾਲ ਦੇ ਬਾਈ ਡੈਡੀ ਨੂੰ ਲੈ ਗਿਆ।
ਹਾਂ।
ਫਿਰ ਮੈਂ ਉਹ ਟਾਈਮ ਦਾਰੂ ਪੀਂਦਾ ਤਾ ਥੋੜ੍ਹੀ ਜਿਹੀ।
ਹਾਂ।
ਹਾਂ ਬਾ ਫਿਰ ਉਹ ਜਾ ਕੇ ਉਹਨੂੰ ਫਿਰ ਸਿਖਾ ਕੇ ਲੈ ਗਏ ਸੀ।
ਹਾਂ।
ਮੈਂ ਕਿਹਾ ਤੈਨੂੰ ਵੀ ਆਏ ਕਹਿਣਾ, ਮੈਂ ਤੈਂ ਕਹਿਣਾ ਵੀ ਇਹਨਾਂ ਤੇ ਤਾਂ ਮੈਂ ਪਹਿਲਾਂ ਕਟਾਉਣਾ ਦੋਹਾਂ ਦਾ।
ਹਾਂ, ਬਾਕੀ ਵਾਲਾ ਬਾਅਦ ਚ।
ਹਾਂ ਵੀ ਇਹ ਤਾਂ ਜਿਹੜੇ ਇੰਨੇ ਅੜਬਾਈ ਇਹਨਾਂ ਨੂੰ ਮੈਂ ਖੇਤੀ ਜਾਣਾ ਫਲਾਣਾ, ਤੂੰ ਗੱਲਾਂ ਮਾਰੀਆਂ ਐ।
ਹਾਂ।
ਚੱਲ ਉਹੀ ਕੰਮ ਹੋਇਆ। ਉਹ ਕਹਿੰਦੇ ਇਹਨਾਂ ਦਾ ਨਹੀਂ ਕੱਟਣਾ, ਕਹਿੰਦਾ ਇਹਨਾਂ ਦਾ ਤਾਂ ਭਾਈ ਪਹਿਲਾਂ ਕਟਾਉਣਾ ਮੈਂ, ਵੀ ਇਹ ਤਾਂ ਜ਼ਰੂਰੀ ਹੈ।
ਹਾਂ।
ਬਸ ਦੇਖ ਲੈ ਮਿੰਟ, ਫਿਰ ਉਹਨਾਂ ਨੇ 10 ਲਾਏ ਸਰਟੀਫਿਕੇਟ ਨੂੰ, ਕੱਲੇ ਕੱਲੇ ਦਾ ਕੱਟੀ ਗਏ, ਅਸੀਂ ਸਾਈਕਲ ਚੜੀ ਗਏ।
ਹਾਂ। ਹਾਂ।
ਹਫ਼ਤਾ ਇੱਕ ਅਸੀਂ ਸਰਟੀਫਿਕੇਟ ਹੱਥ 'ਚ ਰੱਖਿਆ ਇੱਥੇ ਨੌ ਸਾਨੂੰ ਉਰੇ ਸਹਿ ਮਿਲੀ ਵੀ ਤੇ ਆਪਣੇ ਸਕੂਲ ਦੀ।
ਹਾਂ।
ਉਰੇ 10ਵੀਂ ਤੱਕ ਹੋ ਗਿਆ ਤਾਂ।
ਹਾਂ।
ਹਰਭਾਗ ਮਾਸਟਰ ਕਹਿੰਦਾ ਤਾਂ ਵੀ ਨੌ ਕਟਾ ਲਓ, ਆ ਜਾਓ ਉਰੇ।
ਹਾਂ।
ਪੰਜਾਬੀ ਵਾਲਾ ਜਿਹੜਾ ਬਚਨ ਸੀ ਤਾਂ ਉਹ ਵੀ ਝੱਲੀ ਜਾਂਦੇ ਤਾਂ ਉਹ ਕਹਿੰਦਾ ਹਰਭਾਗ ਨੂੰ ਤੂੰ ਸਦਾਈ ਕੀ ਹੋਇਆ?
ਹਾਂ।
ਕਹਿੰਦਾ ਆਪਣਾ 10ਵੀਂ ਤੱਕ ਹੁਣ ਬਣਿਆ ਇਹ।
ਹਾਂ।
ਆਪਣੇ 9ਵੀਂ ਵਾਲੇ ਬੱਚੇ ਹੈਗੇ ਆ 53 54, ਉਹਨਾਂ ਨੇ 10ਵੀਂ ਚ ਆਉਣਾ ਆਪਣਾ, ਜੇ ਇੱਕ ਫੇਲ ਹੋਇਆ ਤਾਂ 2% ਰਿਜ਼ਲਟ ਉਹ ਹੋਣਾ।
ਹਾਂ। ਹਾਂ।
ਇਹ ਬੰਦੇ 8 ਹੈ, ਦੋ ਆਪਣਾ ਨੇ ਤੂੰ ਹੋਰ ਕਹਿੰਦਾ 10 ਹੋਣੇ ਆ।
ਹਾਂ।
ਹੋਰ ਮਿਲ ਜੂਗਾ।
ਵੀ 10 ਬੰਦੇ ਨੇ, ਜੇ ਇੱਕ ਫੇਲ ਹੋ ਗਿਆ 10% ਰਿਜ਼ਲਟ ਜਾਣਾ। ਪਹਿਲੀ ਵਾਰ ਬਣਿਆ ਆਪਣੇ।
ਹਾਂ। ਹਾਂ।
ਉਹ ਕਹਿੰਦਾ ਹੁਣ ਤੂੰ ਫਿਕਰ ਨਾ ਕਰ, ਪੜਾਉਂਗੇ ਆਪਾਂ, ਪਾਸ ਕਰਾਉਂਗੇ।
ਹਾਂ।
ਵੀ ਆ ਅਸੀਂ ਉੱਥੇ ਕੰਮ ਖੱਟ ਕੇ ਆਏ ਤੇ ਮੈਂ ਤੈਨੂੰ ਦੱਸਦਾ ਵੀ ਇੱਕਣਾ ਕੰਨ ਫੜਾ ਕੇ ਤਾਂ ਸਾਡਾ ਨਾਂ ਕੱਟ ਹੋਇਆ ਤਾ ਉੱਥੇ ਤੇ।
ਚਲੋ ਭਾਈ, ਇਹ ਤੀਆਂ ਮਾਸੜ ਦੀਆਂ
ਹੂੰ ਹੂੰ
ਮਾਸੜ ਦੀਆਂ ਉਪਲਬਧੀਆਂ ਦੀ ਏਦਾਂ।
ਉਪਲਬਧੀਆਂ। ਐ ਸ਼ੁਕਰ ਕਰੋ ਵੀ,
ਨਹੀਂ, ਉਪਲਬਧੀਆਂ ਨਹੀਂ, ਮੈਂ ਤਾਂ ਕਿਹਾ ਵੀ ਥੋੜਾ ਲੰਬਾ ਕੰਮ ਚੱਲਿਆ, ਪ੍ਰੋਸੈਸ ਹੀ ਦੱਸਿਆ ਤਾਂ
ਸ਼ੁਕਰ ਕਰੋ ਵੀ ਜਦ ਕੈਮਰੇ ਕੂਮਰੇ ਦੀ ਤਾਂ ਗਾਂਧੀ ਵਾਂਗੂ ਫਿਲਮਾਂ ਬਣ ਜਾਣੀ ਸੀ ਇਹਨਾਂ ਨੂੰ।
ਵੀ ਭੱਜੇ ਨਹੀਂ ਤੇ ਹੈਗੇ, ਕੁਛ ਨਹੀਂ ਤਾਂ ਹੋਇਆ, ਇੱਕ ਮਾੜੀ ਜਿਹੀ ਗਲਤੀ ਬੱਚੇ ਸਜ਼ਾ ਸਾਨੂੰ ਜ਼ਿਆਦਾ ਮਿਲਦੀ ਸੀ।
ਭੋਲੇ ਰਹੀ। ਉਹ ਇੰਦਰ ਭੋਲੇ ਰਹੀ।
ਹੂੰ। ਹਾਂ, ਇੱਕ ਤਾਂ ਨਦੀ ਪਏ ਕਦੇ ਨਦੀ ਨੂੰ ਬੋਲ ਵੀ ਹੁੰਦਾ ਹੋਏ ਕਰਦਾ ਜ਼ਿਆਦਾ।
ਯਾਰ ਅਸੀਂ 9 ਵੀ ਤਾਂ ਕਟਾਉਣਾ ਹੈਗਾ, ਸਾਨੂੰ ਐਂ ਤਾਂ ਵੀ ਸਾਡੇ ਪਿੰਡ ਬਣ ਗਿਆ, ਅਸੀਂ ਹੁਣ ਉੱਥੇ ਹੀ ਜਾਂਦੇ ਹਾਂ।
ਹੂੰ ਹੂੰ
ਤਾਂ ਕਰਕੇ ਅਸੀਂ ਫਿਰ ਨਹੀਂ ਇੰਨੀ ਹਿੰਮਤ ਕਿੱਥੇ ਬਣਦੀ ਵੀ ਨੌ ਕਟਾ ਕੇ ਫਿਰ ਘਰਾਂ ਜੁੱਤੀਆਂ ਖਾਣੇ ਜਾ ਕੇ, ਸਮਝਾ ਸਾਨੂੰ।
ਇਹ ਤਾਂ ਹੈ।
ਅਸੀਂ ਉਹ ਜ਼ਿਆਦਾ ਬੰਨ ਚੱਲਦਾ ਹੁੰਦਾ ਤਾਂ ਇਹਨੂੰ ਬੰਨ ਨੂੰ ਜਾਇਆ ਕਰਦੇ ਸਾਈਕਲ ਪਰ।
ਆਪਣੇ ਵਾਲਾ ਉਰਲੀ ਸਾਈਡ ਵਾਲਾ ਬੰਨ।
ਆਪਣੇ ਵਾਲਾ ਉਰਲੀ ਸਾਈਡ ਵਾਲਾ।
ਹਾਂ।
ਇੱਧਰ ਉੱਧਰ ਸਾਨੂੰ ਛੁੱਟੀ ਹੋ ਜਾਣੀ, ਇੱਧਰ ਐ ਸਕੂਲ ਤੇ ਛੁੱਟੀ ਹੋ ਜਾਣੀ ਹੈ, ਸਾਨੂੰ ਮਾਸਟਰ ਨੇ ਗੱਭੇ ਮਿਲ ਜਾਣਾ, ਉਹ ਵੀ ਸਾਈਕਲ ਪਾਉਂਦੇ ਤੇ ਅਸੀਂ ਸਾਈਕਲ ਪਾਉਂਦੇ।
ਫਿਰ ਉਰੇ ਆ ਕੇ ਪਾਸ ਹੋ ਗਏ 10ਵੀਂ ਚ?
ਲੈ ਉਰੇ ਹੋਈ ਤਾਂ ਤਨ ਕਰਾਤੀ, ਹੁਣ ਉਹ ਗਾਹਾਂ ਤੈਨੂੰ ਸਟੋਰੀ ਦੱਸਣੀ ਹੈਗੀ, ਫਿਰ ਲੀਕ ਹੋ ਜਾਂਦਾ ਕੰਮ।
ਅੱਛਾ, ਠੀਕ ਹੈ।
ਹਾਂ,
ਹਾਂ, ਕੰਮ ਉੱਥੇ ਵੀ ਬਹੁਤ ਚੱਲਿਆ ਤਾ।
ਜਦ ਤਾਂ ਆਹ ਕੰਮ ਚੱਲਦਾ ਤਾਂ ਜ਼ਿਆਦਾ
ਅੱਛਾ,
ਹਾਂ, ਜ਼ਿਆਦਾ ਕੰਮ ਚੱਲਦਾ ਤਾ।
ਇਹ।
ਜਿਹੜਾ ਮਾਸਟਰ ਬਚਨ ਸੀ, ਤੈਨੂੰ ਮੈਂ ਦੱਸਦਾ, ਕਹਿੰਦਾ ਵੀ 10% ਰਿਜ਼ਲਟ ਚੱਲੀ ਜਾਣਾ। ਉਹ ਮਾਸਟਰ ਇੰਨਾ ਘੈਂਟ ਬੰਦਾ ਦਾ, ਕਹਿੰਦਾ ਵੀ ਮੇਰੀ ਡਿਊਟੀ ਨਿਆਣਿਆਂ ਮੰਗਣ ਉੱਥੇ ਹੀ ਲਾ ਦਿਓ ਪੇਪਰ 'ਚ।
ਚਲੋ ਗਾਹਾਂ ਵਾਲੀ ਬਾਕੀ ਕਿਸੇ ਸਟੋਰੀ ਕਿਸੇ ਹੋਰ ਵੀਡੀਓ ਮੈਂ ਸਹੀ। ਠੀਕ ਹੈ,
ਹਾਂ,
ਹਾਂ, ਚੱਲ ਹਾਂ ਐਂ ਕਰ ਲੈ, ਤੈਨੂੰ ਦੱਸਦਾ
ਠੀਕ ਹੈ।
ਤੇਰੇ ਬਲੌਗ 'ਚ।
ਫਿਰ ਉਸ ਕਰਿਆ ਕਰਿਆ ਬਣਾ ਦਾ ਉੱਥੇ ਜਾ ਕੇ।
ਲਓ ਜੀ, ਮਿਲੋ ਜੀ ਨਿੰਮੇ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਨਿੰਮੇ, ਕੀ ਹਾਲ ਹੈ
ਬਸ ਠੀਕ ਆ,
ਸਤਿ ਸ਼੍ਰੀ ਅਕਾਲ ਜੀ।
ਨਿੰਮੇ?
ਬਸ ਠੀਕ ਐਨ ਵਧੀਆ।
ਦੁਪਹਿਰੇ ਚ ਕਿੱਧਰ ਜਾਏ ਆ?
ਉਹ ਆ ਲਿਆਏ ਦੇ ਲਿਫਾਫੀਆਂ ਜੀਆਂ ਕਲਮਾਂ ਲਾਉਣੀਆਂ।
ਅੱਛਾ,
ਕਲਮਾਂ ਲਾਉਣੀ ਆ।
ਠੀਕ ਹੈ।
ਹੋਰ ਨੁਕਸਾਨ ਤਾਂ ਨਹੀਂ ਹੋਇਆ ਜੀਰੀ ਦਾ?
ਬਾ ਵਧੀਆ ਨਾ?
ਹਾਂ, ਦਲਵੀਰ ਦਾ ਕਾਫੀ ਹੋ ਗਿਆ।
ਨਹੀਂ, ਹਾਲ ਤਾਂ ਠੀਕ ਹੈ। ਹਾਂ, ਗੰਨਾ ਗਿਰ ਗਿਆ।
ਗੰਨਾ ਗੰਨਾ ਚੱਕਤਾ।
ਹਾਂ
ਚੱਲ ਠੀਕ ਆ, ਤੂੰ ਐਂ ਤਾਂ ਮਿਹਨਤੀ ਬੰਦਾ, ਇਹਦਾ ਕਰਤਾ ਇਹਨੇ ਲੋਟ ਹੈ।
ਹਾਂ ਹਾਂ
ਘੰਟਾ ਲੱਗਿਆ ਹੋਣਾ।
ਤੇ ਨਿਬੇੜ ਕੇ ਚੱਲਦੇ ਆ, 2 ਵਜੇ ਤੇ ਬਣਾ ਲਿਆ ਤੇਰੇ ਤੇ ਆਹ ਮੇਰੇ
ਹਾਂ। ਹੋਰ ਚੱਲੇ ਫਿਰ?
ਹੋਰ ਯਾਰ,
ਸਮਾਪਤ ਕਰ ਦੇਣੀ, ਕੋਈ ਵੇਚਣੀ
ਠੀਕ
ਚੱਲ ਆਏ ਫਿਰ।
ਆ ਮੰਨ ਕੇ ਬਾਅਦ।
ਠੀਕ ਹੈ। ਲਓ ਜੀ, ਘੁੰਮਦੇ ਘੁਮਾਉਂਦੇ ਅੱਜ ਮਿਲੋ ਜੀ ਪੰਮੇ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਪੰਮੇ, ਕਿੱਧਰ ਬੈਠ ਰਹੇ ਅੱਜ?
ਵਧੀਆ। ਬਸ ਇੱਥੇ ਬੈਠੇ ਤੇ ਦੱਲੀ ਦਾ ਦੱਲੀ ਲੰਘ ਗਿਆ।
ਹਾਂ, ਅੱਛਾ,
ਵੀ ਅਸੀਂ ਬੈਠੇ ਤੋਂ ਵੀ ਲੰਘ ਗਿਆ।
ਠੀਕ ਹੈ।
ਬੈਠੇ ਆ ਹੁਣ।
ਹਾਲੇ ਧੁੱਪੇ ਬਹੁਤ ਅੱਜ, ਗਰਮੀ ਗਰਮੈਸ਼ ਹੋ ਗਈ ਲੱਗਦੀ ਹੈ।
ਜ਼ਿਆਦਾ ਧੁੱਪਾਂ ਮੈਂ ਕਹਿੰਦਾ ਠੀਕ ਆ।
ਨਹੀਂ, ਉਹ ਵਿਹਲਿਆਂ ਨੂੰ ਤਾਂ ਨਹੀਂ ਚਲੋ ਹੁੰਦੀ, ਜਿੱਦਾਂ ਤੁਰ ਕੇ ਆਉਂਦੇ ਕਿਤੇ ਹੋਰ ਪਾਸੇ ਜਾਂਦੇ ਤਾਂ ਲੱਗਦੀ ਹੈ।
ਪੱਛੋਂ ਚੱਲੀ ਜਾਵੇ ਫਿਰ ਕੋਈ ਚੱਕਰ ਨਹੀਂ। ਪੱਛੋਂ ਚੱਲੀ ਜਾਵੇ, ਜੇ ਪੱਛੋਂ ਚੱਲ ਜਾਵੇ ਫਿਰ ਤਾਂ ਠੀਕ ਆ, ਨਹੀਂ ਤਾਂ ਫਿਰ ਔਖਾ ਏ।
ਹਾਂ ਹਾਂ ਹਾਂ।
ਮੀਂਹ ਆਊਗਾ ਜੇ ਪੱਛੋਂ ਨਾ ਚੱਲੀ, ਪਰ ਸਾਰ ਜੇ ਬਣਦੇ ਆ ਵੀ ਜਿੱਕਣਾ ਉੱਪਰ ਮੌਸਮ ਖੁੱਲ੍ਹਦਾ ਵੀ ਪੱਛੋਂ ਚੱਲੂ।
ਹੂੰ ਹੂੰ
ਬਾਕੀ ਕੱਲ੍ਹ ਤੇ ਬਾਅਦ ਪਤਾ ਲੱਗੂ। ਜੇ ਪੱਛੋਂ ਚੱਲ ਗਈ ਫਿਰ ਤਾਂ ਦਿਨ ਦਿਨ ਦੀ ਗਰਮੀ ਰਹਿ ਜੂ 2 ਘੰਟੇ ਦੁਪਹਿਰੇ ਦੁਪਹਿਰੇ ਦੀ।
ਹਾਂ, ਇਹ ਤਾਂ ਹੈ।
ਹੁਣ ਭਾਦੋਂ ਵੀ ਲੰਘ ਚੱਲੀ, ਅੱਸੂ ਆ ਗਿਆ।
ਹੂੰ ਹੂੰ
5-7 ਦਿਨ ਰਹਿ ਗਏ। ਅੱਜ 11 ਹੋ ਗਈ, 16 ਦੀ ਸੰਕਰਾਂਤ ਆ।
ਵਧੀਆ ਮੌਸਮ ਇੱਕ ਰਵੇ, ਜੀਰੀਆਂ ਪਹਿਲੀ ਤੱਕ ਆਉਣਾ ਤਾਂ ਠੀਕ ਹੀ ਹੈ। ਆਰਾਮ ਜੀ ਗੱਲ।
ਪਹਿਲੀ ਤੱਕ ਮੈਨੂੰ ਲੱਗਦੀ ਨਹੀਂ।
ਹੂੰ।
ਪਹਿਲੀ ਤੇ ਪਹਿਲਾਂ ਬਹੁਤ ਆ ਜਾਣੀਆਂ।
ਅੱਛਾ।
ਬੀਜ ਛੋਟੇ ਟਾਈਮ ਵਾਲੇ ਆ ਗਏ। ਕਰੇ ਗਿਆ ਹੁਣ ਬੜੇ ਟਾਈਮ ਵਾਲਾ ਬੀਜ ਹਰੇਕ ਲਾਉਂਦਾ ਨਹੀਂ।
ਹਾਂ ਹਾਂ।
ਅੱਗੇ ਤਾਂ ਪੂਛਾ ਹੁੰਦੀ ਤੇ ਅਗਲਾ ਬੈਠਾ ਰਹਿੰਦਾ ਤਾ।
ਇਹ ਤਾਂ ਹੈ।
ਕਈ ਵਾਰੀ ਨਵੰਬਰ ਵੀ ਆ ਜਾਂਦਾ ਤਾ ਗਾਹਾਂ, ਅਕਤੂਬਰ ਸਾਰਾ ਲੰਘ ਕੇ।
ਹੂੰ ਹੂੰ। ਹਾਂ ਹਾਂ।
ਹੁਣ ਨਹੀਂ ਪਤਾ ਲੱਗਦਾ ਵੀ ਕਿਹੜਾ ਟਾਈਮ ਕਿਹੜਾ ਆ ਗਿਆ। ਆ ਚੱਕਰ ਆ।
ਚਲੋ ਠੀਕ ਹੈ ਜੀ, ਮੇਰੀ ਵੀਡੀਓ ਅੱਜ ਇੱਥੇ ਤੱਕ ਹੀ ਤੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।